ਕੋਈ ਵੀ ਦਿੱਤਾ ਹਾਲ ਸਾਹਿਬ ਕੋਈ ਵੀ ਦਿੱਤਾ ਤੇਰੀ ਮਾਰਨਿੰਗ ਦਾ ਟਾਈਮ ਹੈ ਜੀ ਸਾਰੇ ਮੈਂਬਰ ਅਗੇ ਕੰਪ੍ਰੈਸ ਕਰ ਰਹੇ ਹੋ ਤੇ ਜਿਹੜੇ ਮੈਂਬਰ ਨੂੰ ਕੂੜਾ ਬ੍ਰਸ਼ ਦਿੱਤਾ ਜਾਂਦਾ ਉਹ ਜੈਪ ਦੇ ਉੱਪਰ ਇਹਦਾ ਨਾਮ ਲਿਖਾ ਹੁੰਦਾ ਤੇ ਜਿਹੜੇ ਨੰਬਰ ਜਿਹੜੀ ਨੂੰ ਬ੍ਰਸ਼ ਕਰਕੇ ਵਾਪਸ ਆ ਰਿਹਾ ਉਹ ਬ੍ਰਸ਼ ਵਾਪਸ ਦੇ ਰਿਹਾ ਵਾ ਤੇ ਜਿਹੜਾ ਮੈਂਬਰ ਬ੍ਰਸ਼ ਕਰਨ ਜਾ ਰਿਹਾ ਜਿਸ ਨੂੰ ਬ੍ਰਸ਼ ਦਿੱਤਾ ਜਾ ਰਿਹਾ ਉਹ ਕੰਮ ਕਰੇਗਾ ਇਹਨਾਂ ਦੋ ਜਿਹੜੇ ਪਾਣੀ ਭਰੇ 13 ਸਾਜੂਰੀਆ ਸੇ ਸਭ ਸਵੇਰੇ ਤੇ ਕਸਾਰੇ ਬਾਪੂ ਜੀ ਉਹ ਕਿ ਸਾਡੇ ਵੀਰ ਬਰਸ਼ ਕਰਾ ਰਹੇ ਅੱਜ ਇਸ ਵੇਲੇ ਜੀ ਤਸਵੀਰ ਤੁਹਾਡੇ ਨਾਲ ਸੰਜੀਕ ਦਿੱਤੀ ਹੈ ਤੇ ਬੀਟੀ ਅਬਰਸ਼ਰ ਚਾਹੀਦੇ ਇਦਾਂ ਦੇ ਲੈਸ ਵਰਤੋਂ ਦੇ ਕਿਹੜਾ ਕੋਣ ਨਾਲ ਜੇ ਜੀ ਮੈਂ ਭਰਾ ਆਸ ਕੀ ਸੇਵਾ ਕਰਾ ਸਕਦਾ ਆ ਜਵਾ ਅ ਜ਼ਰੂਰ ਸਾਨੂੰ ਜਿਹੜੀਆਂ ਬ੍ਰਸ਼ ਤੋਂ ਪਹੁੰਚਦੇ ਕਰਿਓ ਵਾਗੂ ਦਿੱਤਾ ਸਾਰਾ ਵਾਹਿਗੁਰੂ ਜੀ ਬੋਲੇ ਉਸ ਤੋਂ ਬਾਅਦ ਜਿਵੇਂ ਜਿਵੇਂ ਸਾਰਿਆਂ ਨੇ ਬ੍ਰਸ਼ ਕਰ ਲੈਣੇ ਆ ਕੁਰਤੇ ਪਜਾਮੇ ਤੁਸੀਂ ਦੇਖੋ ਸਾਰਿਆਂ ਦੇ ਤਿਆਰ ਆ ਤੋ ਬਸ ਸਾਰੇ ਬਾਬੂ ਪੂਰ ਗੰਗਾ ਦੇ ਇਸ਼ਨਾਨ ਕਰਾ ਕੇ ਨੌਜਵਾਨ ਵੀਰਾਂ ਦੇ ਸਾਰਿਆਂ ਦੇ ਇੰਨਾਂ ਵਿੱਚ ਕੁਰਤੇ ਪਜਾਮੇ ਜਿਹੜੇ ਉਹ ਪਾਏ ਜਾਂਦੇ ਆ ਸੱਚੇ ਪਾਸ਼ਾ ਸਰਬੱਤ ਦਾ ਭਲਾ ਕਰਨ ਸਾਰਿਆਂ ਨੂੰ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾ ਲਾਖਸ਼ੀ ਵਾਈਗੁਰ ਜੀ ਦਾ ਕਾਲ ਚਾ ਉਹ ਵਾਈਗੁਰ ਜੀ ਕੀ